ਉਮੀਦ ਨਹੀਂ ਸੀ ਕਿ ਤੁਹਾਡੇ ਵਰਗੇ ਗੁਰਮੁਖ ਆਦਮੀ, ਤੁਹਾਡੇ ਵਾਲਦ ਸਾਹਿਬ ਜਿਹੜੇ ਪਿਛਲੇ ਸੱਠ ਸਾਲ ਤੋਂ ਅਕਾਲੀ ਦਲ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਸਿੱਖ ਦੀ ਸਾਈਕੀ ਦਾ ਪਤਾ ਹੈ, ਉਹ ਸਿੱਖ ਮੁੰਡੇ ਨੂੰ ਤੁਹਾਡੇ ਪੱਗ ਲਾਹ ਦੇਣ, ਮਾਰ ਦੇਣ। How you person like you allowed outsider to your college? ਬਸ।
ये कौन मार रहे हैं? ये कौन लोग मार रहे हैं?
ਜਿਹੜੀਆਂ ਇਹ ਇਲੈਕਸ਼ਨਾਂ ਹੋ ਰਹੀਆਂ ਸਨ, ਇਹਨਾਂ ਇਲੈਕਸ਼ਨਾਂ ਦੇ ਵਿੱਚ ਇਸ ਸਿੱਖ ਬੱਚੇ ਦੀ ਪੱਗ ਉਤਾਰੀ ਗਈ, ਮਾਰਿਆ ਕੁੱਟਿਆ ਗਿਆ ਔਰ ਇੱਕ ਬੱਚੀ ਦੇ ਮੂੰਹ ਤੇ ਚਪੇੜ ਵੀ ਲੱਗੀ। ਅਸੀਂ ਸ਼੍ਰੋਮਣੀ ਅਕਾਲੀ ਦਲ ਦਿੱਲੀ ਯੂਨਿਟ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਭਾਰੀ ਗਿਣਤੀ ਚ ਆਏ ਮੈਂਬਰਾਂ ਵੱਲੋਂ ਪ੍ਰਿੰਸੀਪਲ ਸਾਹਿਬ ਨੂੰ ਕਹਾਂਗੇ ਕਿ ਆਪਣੇ ਇਸ ਕਾਰੇ ਦੀ ਸਿੱਖ ਕੌਮ ਪਾਸੋਂ ਔਰ ਬੱਚਿਆਂ ਪਾਸੋਂ ਮਾਫੀ ਮੰਗਣ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਬੜੇ ਦੁੱਖ ਨਾਲ ਤੇ ਅਫਸੋਸ ਨਾਲ ਅਸੀਂ ਗੱਲ ਕਰ ਰਹੇ ਹਾਂ ਕਿ ਸਾਡੇ ਬਜ਼ੁਰਗਾਂ ਨੇ ਉੱਨੀ ਸੌ ਉਣੰਜਾ ਤੋਂ ਇਸ ਕਾਲਜ ਦੀ ਸ਼ੁਰੂਆਤ ਕਰੋਲ ਬਾਗ ਦੇ ਨਗਰ ਤੋਂ ਸ਼ੁਰੂ ਕੀਤੀ ਸੀ। ਅੱਜ ਪਿਛਲੀਆਂ ਕਮੇਟੀਆਂ ਦੇ ਕਾਰਨ ਇਹ ਕਾਲਜ ਖਾਲੀ ਦਿੱਲੀ ਨਹੀਂ, ਹਿੰਦੁਸਤਾਨ ਦੇ ਸਭ ਤੋਂ ਮਾਰੂਫ ਕਾਲਜਾਂ ਵਿੱਚੋਂ ਅੱਜ ਨਾਂ ਗਿਣਿਆ ਜਾਂਦਾ ਹੈ। ਇਹ ਬਦੌਲਤ ਸੀ ਕਿ ਜਿਹੜੀ ਸਾਡੇ ਬਜ਼ੁਰਗਾਂ ਨੇ ਇੱਥੇ ਨੀਂਹ ਰੱਖੀ ਸੀ ਇਹਦੇ ਕਾਲਜ ਦੀ ਔਰ ਮੈਨੇਜਮੈਂਟ ਦੀ। ਬੜਾ ਅਫਸੋਸ ਹੈ ਕਿ ਪ੍ਰਿੰਸੀਪਲ ਗੁਜਰਾਲ ਸਾਹਿਬ ਬਣੇ ਨੇ ਪ੍ਰਿੰਸੀਪਲ ਡੇਢ ਦੋ ਮਹੀਨੇ ਤੋਂ, ਔਰ ਆਉਂਦਿਆਂ ਸਾਰ ਜਿਹੜੀਆਂ ਇਹ ਇਲੈਕਸ਼ਨਾਂ ਹੋ ਰਹੀਆਂ ਸਨ, ਇਹਨਾਂ ਇਲੈਕਸ਼ਨਾਂ ਦੇ ਵਿੱਚ ਇਸ ਸਿੱਖ ਬੱਚੇ ਦੀ ਪੱਗ ਉਤਾਰੀ ਗਈ, ਮਾਰਿਆ ਕੁੱਟਿਆ ਗਿਆ ਔਰ ਇੱਕ ਬੱਚੀ ਦੇ ਮੂੰਹ ਤੇ ਚਪੇੜ ਵੀ ਲੱਗੀ।
ਸਾਨੂੰ ਅਫਸੋਸ ਇਸ ਗੱਲ ਦਾ ਹੈ ਕਿ ਪ੍ਰਿੰਸੀਪਲ ਸਾਹਿਬ ਨੇ ਬਾਹਰਲੇ ਬੱਚਿਆਂ ਨੂੰ ਅਲਾਉ ਕਿਵੇਂ ਕੀਤਾ ਕਾਲਜ ਦੇ ਪ੍ਰਿੰਸੀਪਲ ਵਿੱਚ ਆਉਣ ਦਾ। ਇਹ ਮੈਂ ਸਮਝਦਾ ਜਿੱਥੇ ਐਡਮਿਨਿਸਟ੍ਰੇਸ਼ਨ ਦੀ ਗਲਤੀ ਸੀ, ਉੱਥੇ ਪ੍ਰਿੰਸੀਪਲ ਸਾਹਿਬ ਦੀ ਵੀ ਇੱਕ ਕਮਜ਼ੋਰੀ ਸੀ ਕਿ ਬਾਹਰਲੇ ਬੱਚਿਆਂ ਨੂੰ ਲਿਆ ਕੇ ਔਰ ਸਿੱਖਾਂ ਦੀ ਪੱਗ ਉਤਾਰ ਕੇ ਔਰ ਉਹਨਾਂ ਨਾਲ ਮਾਰ ਕੁਟਾਈ ਕਰਨਾ ਇੱਕ ਹੋਰ ਇਨਡਿਸਪਲਿਨ ਹੈ। ਇਸ ਦੇ ਲਈ ਮੈਂ ਚੇਅਰਮੈਨ ਸਾਹਿਬ ਸਰਦਾਰ ਤਰਲੋਚਨ ਸਿੰਘ, ਜਿਹੜੇ ਸਿੱਖ ਕੌਮ ਦੇ ਬੜੇ ਆਲਮ ਫਾਲਮ ਸ਼ਖਸੀਅਤ ਹੈ, ਉਹਨਾਂ ਨੂੰ ਕਹਾਂਗੇ ਆਪਣੇ ਤੌਰ ਤੇ ਇਨਕੁਆਇਰੀ ਕਰਕੇ ਇਹਦੇ ਵਿਰੁੱਧ ਐਕਸ਼ਨ ਲੈਵਣ। ਅਸੀਂ ਸ਼੍ਰੋਮਣੀ ਅਕਾਲੀ ਦਲ ਦਿੱਲੀ ਯੂਨਿਟ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਭਾਰੀ ਗਿਣਤੀ ਚ ਆਏ ਮੈਂਬਰਾਂ ਵੱਲੋਂ ਪ੍ਰਿੰਸੀਪਲ ਸਾਹਿਬ ਨੂੰ ਕਹਾਂਗੇ ਕਿ ਆਪਣੇ ਇਸ ਕਾਰੇ ਦੀ ਸਿੱਖ ਕੌਮ ਪਾਸੋਂ ਔਰ ਬੱਚਿਆਂ ਪਾਸੋਂ ਮਾਫੀ ਮੰਗਣ ਔਰ ਭਰੋਸਾ ਦਿਵਾਉਣ ਕਿ ਅੱਗੇ ਤੋਂ ਕਿਸੇ ਸਿੱਖ ਦੀ ਪੱਗ ਇਸ ਇੰਸਟੀਚਿਊਸ਼ਨ ਦੇ ਵਿੱਚ ਬਿਲਕੁਲ ਨਹੀਂ ਉਤਰੇਗੀ। ਦੂਸਰੀ ਗੱਲ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਅਸੀਂ ਸਾਰੇ ਆਏ ਹਾਂ ਇਤਨੀ ਵੱਡੀ ਗਿਣਤੀ ਦੇ ਵਿੱਚ ਇੱਥੇ, ਤੇ ਉਹ ਕਹਿਣ ਲੱਗੇ ਕਿ ਮੈਂ ਚੰਡੀਗੜ੍ਹ ਗਿਆ ਹਾਂ। ਅਸੀਂ ਉਹਨਾਂ ਨੂੰ ਕਿਹਾ ਹੈ ਕਿ ਵੀ ਚੰਡੀਗੜ੍ਹ ਗਏ ਹੋ ਤੇ ਸਾਨੂੰ ਲੋਕੇਸ਼ਨ ਭੇਜ ਦਿਓ ਤਾਂ ਕਿ ਸਾਡੇ ਮੈਂਬਰ, ਸਾਡੇ ਸਹਿਯੋਗੀ ਇਹ ਦੇਖ ਲੈਣ ਕਿ ਪ੍ਰਿੰਸੀਪਲ ਸਾਹਿਬ ਇੱਥੇ ਨਹੀਂ ਹੈਗੇ। ਉਹਨਾਂ ਨੇ ਕਿਹਾ ਜੀ ਮੈਂ ਪ੍ਰਾਈਵੇਟ ਕੰਮ ਵਾਸਤੇ ਆਇਆ, ਇਸ ਵਾਸਤੇ ਮੈਂ ਤੁਹਾਨੂੰ ਆਪਣੀ ਲੋਕੇਸ਼ਨ ਨਹੀਂ ਭੇਜ ਸਕਦਾ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਜਦ ਤੁਸੀਂ ਪ੍ਰਿੰਸੀਪਲ ਬਣ ਗਏ ਹੋ ਤੇ ਤੁਹਾਡੇ ਹੀ ਪ੍ਰਾਈਵੇਟ ਕੰਮ ਜਿਹੜੇ ਹੈਗੇ ਉਹ ਖਤਮ ਹੋ ਗਏ, ਫਿਰ ਤੁਸੀਂ ਪਬਲਿਕ ਪਰਸਨ ਹੋ। ਪਬਲਿਕ ਪਰਸਨ ਨੂੰ ਆਪਣੇ ਆਏ ਮੈਂਬਰਾਂ ਦਾ ਪੂਰਾ ਇਹਤਰਾਮ ਕਰਨਾ ਚਾਹੀਦਾ ਹੈ, ਪੂਰੀ ਇੱਜ਼ਤ ਦੇਣੀ ਚਾਹੀਦੀ ਹੈ ਔਰ ਪੂਰਾ ਜਿਹੜੀ ਉਹ ਗੱਲ ਕਹਿਣ ਉਹਦਾ ਜਵਾਬ ਠੀਕ ਦੇਣਾ ਚਾਹੀਦਾ ਹੈ। ਮੈਂ ਗੱਲ ਨੂੰ ਲਮਕਾਉਣਾ ਨਹੀਂ ਚਾਹੁੰਦਾ। ਮੈਨੂੰ ਇਹ ਵੀ ਕੰਪਲੇਂਟਾਂ ਆਈਆਂ ਕਿ ਜਿਹੜੇ ਸਟੂਡੈਂਟਸ ਆਰਐਸਐਸ ਨੂੰ ਬਿਲੋਂਗ ਨਹੀਂ ਕਰਦੇ ਸਨ, ਜਿਹੜੀ ਮੌਜੂਦਾ ਕਮੇਟੀ ਹੈ ਉਸ ਨੂੰ ਬਿਲੋਂਗ ਨਹੀਂ ਕਰਦੇ ਸਨ, ਉਹਨਾਂ ਦੇ ਕਾਗਜ਼ ਪੱਤਰ ਫਾੜੇ ਗਏ। ਇਸ ਗੱਲ ਦਾ ਧਿਆਨ ਰੱਖਿਆ ਜਾਵੇ, ਜਿਹੜੇ ਬੱਚੇ ਸਾਡੇ ਸੰਪਰਕ ਵਿੱਚ ਹਨ, ਸਾਡੇ ਨਾਲ ਹਨ, ਉਹਨਾਂ ਦੀ ਇਲੈਕਸ਼ਨ ਅਗਰ ਤੁਸੀਂ ਰਿਜੈਕਟ ਕੀਤੀ ਹੈ ਤੇ ਦੁਬਾਰਾ ਕਰਾਈ ਜਾਏ।
ਔਰ ਮੀਰਾ ਮੈਡਮ ਨੂੰ ਮਾਰੇ ਸੀ ਪਿਛਲੇ ਸਾਲ।
ਇਹ ਜਾਸਤੀ ਅਸੀਂ ਬਿਲਕੁਲ ਹੋਣ ਨਹੀਂ ਦਿਆਂਗੇ।
ਪਿਛਲੇ ਸਾਲ ਮੀਰਾ ਮੈਡਮ ਨੂੰ ਮਾਰੇ ਸੀ।
ਤੁਹਾਨੂੰ ਗੁਰੂ ਮਹਾਰਾਜ ਉਮਰ ਦੇਵੇ ਤੇ ਤੁਸੀਂ ਇੱਥੇ ਲੰਮਾ ਸਮਾਂ ਪ੍ਰਿੰਸੀਪਲ ਹੀ ਕਰ ਸਕੋ, ਪਰ ਜੇ ਆਪੋਜੀਸ਼ਨ ਦੇ ਮੈਂਬਰਾਂ ਨਾਲ ਤੁਸੀਂ ਜਾਸਤੀ ਕੀਤੀ, ਬੱਚਿਆਂ ਨਾਲ ਜਾਸਤੀ ਕੀਤੀ, ਤਾਂ ਮੈਂ ਇਹ ਕਹਿ ਸਕਦਾ ਵਾਂ ਕਿ ਤੁਹਾਡਾ ਟੈਨਿਓਰ ਬਹੁਤਾ ਲੰਬਾ ਨਹੀਂ ਹੋਣ ਲੱਗਾ।
ਇਹ ਮੈਂ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ। ਤੁਸੀਂ ਮੇਰੇ ਅਜ਼ੀਜ਼ ਹੋ, ਮੇਰੇ ਬਿਹਤਰੀਨ ਮਨਜੀਤ ਸਿੰਘ ਦੇ ਬਿਹਤਰੀਨ ਜਿਹੜੇ ਐਡਵਾਈਜ਼ਰ ਸਨ, ਉਹਦੇ ਫਰਜ਼ੰਦ ਹੋ। ਤੁਸੀਂ ਵੀ ਆਪਣੇ ਪਿਤਾ ਦੀ ਇੱਜ਼ਤ ਨੂੰ ਅੱਗੇ ਲੈ ਕੇ ਜਾਓ, ਘਟਾਉਣ ਦੀ ਗੱਲ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਜੋ ਇੱਥੇ ਹੋਇਆ ਕਿ ਇੱਕ ਸਿੱਖ ਬੱਚੇ ਨੂੰ ਖਾਲਸਾ ਕਾਲਜ ਦੇ ਵਿੱਚ ਆ ਕੇ ਬਾਹਰੋਂ ਬੱਚਿਆਂ ਨੇ ਜਿਸ ਤਰੀਕੇ ਨਾਲ ਉਹਦੀ ਦਸਤਾਰ ਉਤਾਰੀ, ਇੱਕ ਬੱਚੇ ਨੂੰ ਉੱਤੇ ਹੱਥ ਚੁੱਕਿਆ, ਮੈਂ ਸਮਝਦਾ ਕਿ ਜਿਸ ਤਰੀਕੇ ਨਾਲ ਸੰਗਤ ਨੇ ਉਹਦਾ ਵਿਰੋਧ ਕੀਤਾ ਔਰ ਅਕਾਲੀ ਦਲ ਦੀ ਟੀਮ ਇੱਥੇ ਬੀਬੀ ਜੀ ਬੈਠੇ ਨੇ ਔਰ ਮੈਂਬਰ ਸਾਹਿਬਾਨ ਹੋਰ ਬੈਠੇ ਨੇ, ਜਿਹੜੇ ਕੱਲ ਥਾਣੇ 'ਚ ਬੈਠੇ ਰਹੇ, ਸਾਡੀ ਯੂਥ ਦੀ ਟੀਮ ਬੈਠੀ ਰਹੀ, ਜਿਨ੍ਹਾਂ ਨੇ ਮਜਬੂਰ ਕਰ ਦਿੱਤਾ। ਔਰ ਡੀਸੀਪੀ ਨਾਲ ਮੇਰੀ ਜਦੋਂ ਗੱਲ ਹੋਈ ਤੇ ਮੈਂ ਕਿਹਾ ਅਗਰ ਤੁਸੀਂ ਨਹੀਂ ਐਫ ਆਈ ਆਰ ਕਰਨ ਜਾ ਰਹੇ ਤੇ ਫਿਰ ਇਹ ਦੇਖੋ ਕਿ ਰਾਤੋਂ ਰਾਤ ਇੱਥੇ ਕਿੰਨਾ ਬੰਦਾ ਪਹੁੰਚਦਾ, ਔਰ ਇਹ ਪ੍ਰੈਸ਼ਰ ਬਣਨ ਤੋਂ ਬਾਅਦ ਇਹ ਐਫ ਆਈ ਆਰ ਹੁੰਦੀ ਹੈ। ਅਫਸੋਸ ਦੀ ਗੱਲ ਕਿ ਇੱਕ ਦਿਨ ਪਹਿਲੇ ਦਾ ਇੰਸਟੈਂਸ ਹੈ, ਕਾਲਜ ਵੱਲੋਂ ਕੋਈ ਐਪਲੀਕੇਸ਼ਨ, ਕੋਈ ਕੰਪਲੇਂਟ ਨਹੀਂ ਦਿੱਤੀ ਜਾਂਦੀ। ਕਾਲਜ ਵੱਲੋਂ ਉਦੋਂ ਕੰਪਲੇਂਟ ਦਿੱਤੀ ਜਾਂਦੀ ਹੈ ਜਦੋਂ ਐਫ ਆਈ ਆਰ ਹੋ ਚੁੱਕੀ ਹੁੰਦੀ ਹੈ। ਮੈਨੂੰ ਕੋਈ ਗੁਰੇਜ਼ ਨਹੀਂ ਕਹਿਣ ਚ ਕਿ ਪਿਛਲੇ ਸਾਲ ਦੇਵਨਗਰ ਕਾਲਜ ਦੇ ਵਿੱਚ ਵੀ, ਗੁਜਰਾਲ ਸਾਹਿਬ ਤੁਸੀਂ ਪ੍ਰਿੰਸੀਪਲ ਸਾਹਿਬ, ਜੋ ਉੱਥੇ ਹੋਇਆ, ਜਿਵੇਂ ਉੱਥੇ ਇੱਕ ਮੈਡਮ ਨੂੰ ਕੁੱਟਿਆ ਗਿਆ ਸੀਗਾ, ਇਹ ਜਿਹੜੇ ਏਬੀਪੀ ਦੇ ਨਾਲ ਸੰਬੰਧਿਤ ਲੋਕੀ ਸੀਗੇ, ਅੱਜ ਇਸ ਜਗ੍ਹਾ ਤੇ ਵੀ ਇਹੀ ਹੋਇਆ। ਮੈਂ ਚੇਅਰਮੈਨ ਸਾਹਿਬ ਨੂੰ ਪੁੱਛਣਾ ਚਾਹੁੰਦਾ, ਸਾਹਿਬ ਤਰਲੋਚਨ ਸਿੰਘ ਜੀ ਨੂੰ, ਕਿ ਹੌਲੀ ਹੌਲੀ ਜਿਨ੍ਹਾਂ ਲੋਕਾਂ ਦੇ ਤੁਸੀਂ ਇੱਥੇ ਲੈਕਚਰ ਕਰਾਏ ਨੇ, ਜਿਹੜੇ ਸਿੱਖੀ ਦੇ ਸਿਧਾਂਤਾਂ ਤੋਂ ਪਰੇ ਨੇ, ਤੁਸੀਂ ਹੌਲੀ ਹੌਲੀ ਉਹਨਾਂ ਦਾ ਕਬਜ਼ਾ ਕਰਾਉਣਾ ਚਾਹ ਰਹੇ ਹੋ ਇਹਨਾਂ ਸਿੱਖ ਇੰਸਟੀਟਿਊਸ਼ਨਾਂ ਤੇ, ਔਰ ਇਹ ਕਦੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਇਹ ਜਿਹੜੇ ਬੱਚੇ ਬਾਹਰ ਬੈਠੇ ਨੇ ਨਾ, ਇਹ ਬੱਚੇ ਆਪਣਾ ਦਰਦ ਪ੍ਰਗਟ ਕਰ ਰਹੇ ਨੇ, ਉਹਨਾਂ ਦੀ ਸੁਣਨ ਵਾਲਾ ਕੋਈ ਨਹੀਂ। ਬੱਚਿਆਂ ਦੀ ਛੱਡੋ, ਇੱਥੇ ਮੈਂਬਰ ਸਾਹਿਬਾਨ ਆਏ ਨੇ, ਅਸੀਂ ਦੋਵੇਂ ਪ੍ਰਧਾਨ ਰਹਿ ਚੁੱਕੇ ਹਾਂ, ਇੱਥੇ ਕੋਈ ਐਡਰੈਸ ਕਰਨ ਵਾਲਾ ਨਹੀਂ, ਕੋਈ ਸਾਨੂੰ ਦੱਸਣ ਵਾਲਾ ਨਹੀਂ। ਹੁਣ ਪ੍ਰਿੰਸੀਪਲ ਸਾਹਿਬ ਨੇ ਕੱਲ ਦੀ ਸਾਨੂੰ ਅਪਾਇੰਟਮੈਂਟ ਦਿੱਤੀ ਹੈ, ਸਵੇਰੇ ਫੇਰ ਆਵਾਂਗੇ ਸਾਢੇ ਦਸ ਵਜੇ। ਮੈਂ ਸਮਝਦਾ ਵਾਂ ਇਹ ਸਾਡੇ ਕਾਲਜਾਂ ਦਾ, ਸਿੱਖਾਂ ਦੇ ਇੰਸਟੀਟਿਊਸ਼ਨਸ ਦਾ, ਇਹਦੇ ਵਿੱਚ ਪੱਗਾਂ ਨੂੰ ਹੱਥ ਪੈ ਜਾਣ, ਇਹਦਾ ਭਗਵਾਕਰਨ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ, ਕੌਮ ਬਰਦਾਸ਼ਤ ਨਹੀਂ ਕਰੇਗੀ। ਔਰ ਇਸ ਲਈ ਅਸੀਂ ਜਿੱਥੇ ਤੱਕ ਲੜਾਈ ਲੜਨੀ ਪਏ ਅਸੀਂ ਜ਼ਰੂਰ ਲੜਾਈ ਲੜਾਂਗੇ। ਕੰਡੈਮ ਕਰਦੇ ਹਾਂ ਸਾਰੀਆਂ ਚੀਜ਼ਾਂ ਨੂੰ ਜੋ ਇਹਨਾਂ ਕਾਲਜਾਂ ਦੇ ਵਿੱਚ ਹੋ ਰਹੀਆਂ। ਔਰ ਅਫਸੋਸ ਦੀ ਗੱਲ, ਦਿੱਲੀ ਗੁਰਦੁਆਰਾ ਕਮੇਟੀ ਮੈਂ ਸਮਝਦਾ ਵਾਂ ਬੋਲਦੀ ਨਹੀਂ। ਤੁਹਾਡਾ ਫਰਜ਼ ਨਹੀਂ ਪ੍ਰਧਾਨ ਸਕੱਤਰ, ਤੁਸੀਂ ਇੱਥੇ ਪਹੁੰਚਦੇ, ਤੁਹਾਨੂੰ ਤੁਸੀਂ ਕਾਲਜ ਦੇ ਅੱਜ ਮਾਲਕ ਬੈਠੇ ਹੋ, ਤੁਸੀਂ ਕਿੱਥੇ ਸੀਗੇ? ਤੁਸੀਂ ਕਿਉਂ ਨਹੀਂ ਥਾਣੇ 'ਚ ਗਏ? ਇਹ ਲੋਕੀ ਕਿਉਂ ਥਾਣੇ 'ਚ ਗਏ ਨੇ? ਤੁਸੀਂ ਕਿੱਥੇ ਸੁੱਤੇ ਰਹੇ ਸੀਗੇ? ਤੁਸੀਂ ਆਪਣੇ ਘਰਦਿਆਂ ਦੀਆਂ ਟਿਕਟਾਂ ਪੱਕੀਆਂ ਕਰ ਰਹੇ ਹੋ ਬੀਜੇਪੀ ਕੋਲੋਂ ਜਾਂ ਕਾਂਗਰਸ ਕੋਲੋਂ? ਮੈਂ ਪੁੱਛਣਾ ਚਾਹੁੰਦਾ ਵਾਂ ਕਿ ਇਹ ਦਿੱਲੀ ਗੁਰਦੁਆਰਾ ਕਮੇਟੀ ਕਰ ਕੀ ਰਹੀ ਹੈ? ਇਹਦਾ ਜਵਾਬ ਵੀ ਸੰਗਤ ਨੂੰ ਲੈਣਾ ਚਾਹੀਦਾ। ਤੁਸੀਂ ਦੇਖਿਆ ਉੜੀਸਾ ਦੇ ਵਿੱਚ ਕੀ ਹੋਇਆ ਔਰ ਕਿਸ ਕਿਸਮ ਨਾਲ ਉੱਥੇ ਨੰਗਾ ਨਾਚ ਹੋ ਰਿਹਾ, ਕੋਈ ਬੋਲਦਾ ਹੀ ਨਹੀਂ।
ਮੈਂ ਸਮਝਦਾ ਵਾਂ ਇਹ ਕਾਲਜ ਜਿਹੜੇ ਨੇ, ਅਸੀਂ ਦਿੱਲੀ 'ਚ ਬੈਠੇ ਆ, ਇਹੋ ਜਿਹੀ ਹਰਕਤਾਂ ਨਾ ਬਰਦਾਸ਼ਤ ਹੋਣਗੀਆਂ। ਹਾਂ, ਜੇ ਇਹਦਾ ਢੁਕਵਾਂ ਜਵਾਬ ਦੇਣਾ ਪਿਆ, ਉਹ ਸਾਨੂੰ ਦੇਣਾ ਆਂਦਾ ਹੈ। ਅਸੀਂ ਬੜੀਆਂ ਜੇਲ੍ਹਾਂ, ਬੜੇ ਮੁਕੱਦਮੇ ਭੁਗਤ ਚੁੱਕੇ ਹਾਂ, ਆਉਣ ਵਾਲੇ ਸਮੇਂ 'ਚ ਵੀ ਭੁਗਤਾਂਗੇ।
ਮੈਂ ਇਹ ਗੱਲ ਕਹਿ ਦੇਣੀ ਚਾਹੁੰਦਾ ਵਾਂ ਕਿ ਇਹ ਜੇ ਗੁਰ ਕਿਸੇ ਸਿੱਖ ਦੀ ਪੱਗ ਨੂੰ ਹੱਥ ਪਾਉਣਾ ਵੀ ਗੁਨਾਹ ਹੈ। ਇਹ ਜੇ ਬੱਚੇ ਦੀ ਜੋ ਉਹਨਾਂ ਨੇ ਕੀਤਾ, ਮੈਂ ਤੇ ਇਹ ਮੈਨੂੰ ਨਹੀਂ ਪਤਾ, ਮੈਂ ਵਕੀਲ ਨਹੀਂ ਹਾਂ, ਪਰ ਜਿਸ ਪ੍ਰਿੰਸੀਪਲ ਦੇ ਇੰਸਟੀਟਿਊਸ਼ਨ 'ਚ ਇਹ ਘਟਨਾ ਹੋਈ ਹੈ, ਮੈਂ ਕਹਾਂਗਾ ਕਿ ਦੋ ਸੌ ਪਚਾਨਵੇਂ ਏ ਦਾ ਮੁਕੱਦਮਾ ਉਹਨਾਂ ਤੇ ਵੀ ਲਾਇਆ ਜਾਵੇ, ਦੋ ਸੌ ਪਚਾਨਵੇਂ ਏ ਦਾ ਮੁਕੱਦਮਾ ਉਹਨਾਂ ਤੇ ਵੀ ਲਾਇਆ ਜਾਏ। ਔਰ ਅੱਜ ਮਨਜੀਤ ਸਿੰਘ ਉਹਨਾਂ ਨੇ ਦਬਕੇ ਦੀ ਗੱਲ ਕੀਤੀ ਹੈਗੀ, ਦਿੱਲੀ ਕਮੇਟੀ ਤੇ ਇਹ ਟੋਕਰੀ ਦਲ ਨੂੰ ਸਵਾਏ ਫਰਵਰੀ ਦੀਆਂ ਚੋਣਾਂ 'ਚ ਆਪਣੀਆਂ ਜਨਾਨੀਆਂ ਨੂੰ, ਭਰਾਵਾਂ ਨੂੰ, ਭਤੀਜਿਆਂ ਨੂੰ ਜਾਂ ਆਪਣੇ ਵਾਸਤੇ ਟਿਕਟ ਲੈਣ ਵਾਸਤੇ ਕੋਈ ਕੰਮ ਨਹੀਂ ਹੈ। ਉਹਨਾਂ ਨੇ ਕੋਈ ਐਸਾ ਕੰਮ ਨਹੀਂ ਕਰਨਾ ਜਿਹਦੇ ਨਾਲ ਆਰਐਸਐਸ ਤੇ ਬੀਜੇਪੀ ਨਾਰਾਜ਼ ਹੋਵੇ। ਪਰ ਮੈਂ ਭਵਿੱਖਬਾਣੀ ਕਰਦਾ ਕਿ ਤੁਹਾਡੇ ਜਿਹੜੇ ਦਸ ਤਿਆਰ ਹੋਣਾ, ਇਹਨਾਂ 'ਚ ਜੇ ਤਿੰਨ ਹੀ ਟਿਕਟ ਮਿਲ ਗਈ ਤਾਂ ਮੈਂ ਸਮਝਦਾ ਤੁਸੀਂ ਕਿਸਮਤ ਹੋਵੋਗੇ। ਇਸ ਵਾਸਤੇ ਕੌਮ ਦੀ ਪਿੱਠ ਵਿੱਚ ਸਿੱਖ ਕੌਮ ਨਾਲ ਦਲਾਰੀ ਗਦਾਰੀ ਕਰਨ ਤੋਂ ਬਾਅਦ ਜੇ ਤੁਹਾਨੂੰ ਟਿਕਟਾਂ ਮਿਲੀਆਂ ਤਾਂ ਵੀ ਲੱਖ ਲਾਨਤ ਹੈ, ਟਿਕਟਾਂ ਤੁਹਾਨੂੰ ਨਹੀਂ ਮਿਲਦੀਆਂ ਤਾਂ ਵੀ ਲੱਖ ਲਾਨਤ ਹੈ। ਪਰ ਇਹ ਅਸੀਂ ਗੱਲ ਕਹਿ ਸਕਦੇ ਹਾਂ, ਪ੍ਰਿੰਸੀਪਲ ਸਾਹਿਬ, ਇਹ ਜਿਹੜੀ ਕੁਰਸੀ ਹੈ ਇਹ ਸਦਾ ਕਿਸੇ ਦੀ ਨਹੀਂ ਹੈ। ਜਿਹੜੇ ਪ੍ਰਿੰਸੀਪਲ ਇੱਥੋਂ ਗਏ, ਜਿਨ੍ਹਾਂ ਨੇ ਖਰਾਬੀ ਕੀਤੀ ਹੈ ਕੌਮ ਨਾਲ, ਉਹਨਾਂ ਦਾ ਨਾਂ ਲੈਣ ਵਾਲਾ ਕੋਈ ਨਹੀਂ। ਤੇ ਤੁਸੀਂ ਪੁਰਾਣੇ ਅਕਾਲੀ ਹੋ, ਹੁਣ ਤੁਸੀਂ ਕਿਸੇ ਹੋਰ ਜਗ੍ਹਾ ਚਲੇ ਗਏ ਹੋ। ਇਸ ਵਾਸਤੇ ਆਪਣੇ ਬਾਪ ਦੀ ਇੱਜ਼ਤ ਕਾਇਮ ਰੱਖੋ, ਕੌਮ ਦੀ ਇੱਜ਼ਤ ਕਾਇਮ ਰੱਖੋ। ਇਨ ਫਿਊਚਰ ਅਗਰ ਕਿਸੇ ਮੁੰਡੇ ਦੀ ਪੱਗ ਉਤਰੀ, ਕਿਸੇ ਮੁੰਡੇ ਦੀ ਖਾਲਸਾ ਕਾਲਜ ਮਾਰਕੁੱਟ ਹੋਈ, ਤਾਂ ਸਮੁੱਚੀ ਕੌਮ ਐਜੀਟੇਸ਼ਨ ਕਰੇਗੀ। ਤੁਹਾਨੂੰ ਲਾਉਣ ਤੋਂ ਬਾਅਦ ਦੂਆ ਪ੍ਰਿੰਸੀਪਲ ਲਾ ਕੇ ਅਗਲਾ ਕਦਮ ਚੁੱਕਾਂਗੇ।
ਬੋਲੇ ਸੋ ਨਿਹਾਲ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਵਿੱਤ ਸਿੰਘ ਗੁਜਰਾਲ, ਜਨਰਲ ਸੈਕਟਰੀ, ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਸਟੂਡੈਂਟਸ ਯੂਨੀਅਨ। ਇਹ ਘਟਨਾ ਪਰਸੋਂ ਇੱਕੀ ਸਤੰਬਰ ਦੋ ਹਜ਼ਾਰ ਚੌਵੀ ਦੀ ਹੈ, ਜਦ ਕਾਲਜ ਨੇ ਨੋਮੀਨੇਸ਼ਨ ਡੇ ਅਨਾਉਂਸ ਕੀਤਾ ਸੀ। ਇੱਕੀ ਸਤੰਬਰ ਦੇ ਦਿਨ ਸਾਰੇ ਕੈਂਡੀਡੇਟ ਆਪਣਾ ਨੋਮੀਨੇਸ਼ਨ ਫਾਰਮ ਸਭ ਨੂੰ ਫਾਈਲ ਕਰਨਾ ਸੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪ੍ਰਿੰਸੀਪਲ ਆਫਿਸ ਅੰਦਰ ਬੈਲਟ ਬਾਕਸ ਰੱਖਿਆ ਗਿਆ ਸੀ ਜੀ। ਦਸ ਤੋਂ ਦੋ ਵਜੇ ਦੀ ਟਾਈਮਿੰਗ ਸੀ। ਕਾਲਜ ਨੇ ਨੋਮੀਨੇਸ਼ਨ ਫਾਰਮ ਹੀ ਦਸ ਪੰਜਾਹ ਤੇ ਆਊਟ ਕੀਤੇ ਗਏ, ਜਦ ਟਾਈਮ ਜਦੋਂ ਕਿ ਟਾਈਮਿੰਗ ਦਸ ਵਜੇ ਦਾ ਸੀ। ਉਸ ਤੋਂ ਬਾਅਦ ਦੋ ਵਜੇ ਕਲਾਸਾਂ ਦੇ ਅੰਦਰ ਇੱਕ ਪੰਜਾਹ ਰੂਮ ਨੰਬਰ ਗਿਆਰਾਂ ਦੇ ਆਪੋਜ਼ਿਟ ਮੇਰੇ ਨਾਲ ਮੇਰੀ ਚਾਰ ਸਿਸਟਰਸ ਸੀ। ਉਹ ਲੋਕ ਨੋਮੀਨੇਸ਼ਨ ਫਾਰਮ ਭਰ ਰਹੇ ਸੀ, ਮੈਂ ਉਹਨਾਂ ਦਾ ਕੈਂਡੀਡੇਟ ਮੈਂ ਉਹਨਾਂ ਦਾ ਕੈਂਡੀਡੇਚਰ ਫਾਰਮ ਭਰ ਰਿਹਾ ਸੀ ਤੇ ਦਸ ਬਾਰਾਂ ਮੁੰਡੇ ਕਲਾਸ ਅੰਦਰ ਆ ਕੇ ਉਹਨਾਂ ਨੇ ਉਹਨਾਂ ਨੂੰ ਹਰਾਸ ਕੀਤਾ ਗਿਆ। ਕੁੜੀਆਂ ਨੂੰ, ਮੇਰੇ ਨਾਲ ਦੀ ਸਿਸਟਰਸ, ਮੈਂ ਨਾਂ ਨਹੀਂ ਲੈਣਾ ਚਾਹਾਂਗਾ, ਉਹਨਾਂ ਨਾਲ ਫਾਰਮ ਉਹਨਾਂ ਨੂੰ ਛੀਨਿਆ ਗਿਆ ਤੇ ਫਾ- ਉਹਨਾਂ ਦੇ ਸਾਹਮਣੇ ਹੀ ਫਾੜਿਆ ਗਿਆ। ਤੇ ਜਦ ਮੈਨੂੰ ਇਹ ਖਬਰ ਪਤਾ ਚੱਲੀ, ਮੈਂ ਤੁਰੰਤ ਕਲਾਸ ਤੋਂ ਬਾਹਰ ਆਇਆ ਤੇ ਇਹ ਲੋਕ ਸਾਰੇ ਪ੍ਰਿੰਸੀਪਲ ਆਫਿਸ ਦੇ ਬਾਹਰ ਆ ਗਏ ਸੀ। ਤੇ ਇੱਥੇ ਇਹੋ ਜਿਹਾ ਸਿਨੈਰੀਓ ਸੀ ਕਿ ਪ੍ਰਿੰਸੀਪਲ ਆਫਿਸ ਦੇ ਬਾਹਰ ਪੂਰਾ ਗੁੰਡਾ ਰਾਜ ਸੀ। ਕੋਈ ਵੀ ਪ੍ਰਿੰਸੀਪਲ ਆਫਿਸ, ਕੋਈ ਵੀ ਇਨੋਸੈਂਟ ਬੱਚਾ ਪ੍ਰਿੰਸੀਪਲ ਆਫਿਸ ਐਂਟਰ ਨਹੀਂ ਕਰ ਸਕਦਾ ਸੀ। ਪਹਿਲਾਂ ਉਹਨਾਂ ਨੂੰ, ਹਰ ਬੱਚੇ ਨੂੰ ਇਹਨਾਂ ਨੂੰ ਗੋ ਥਰੂ ਕਰਕੇ ਜਾਣਾ ਪੜ ਰਿਹਾ ਸੀ। ਇਹ ਸਾਰੇ ਇੱਥੇ ਖੜੇ ਹੋ ਕੇ ਗੇਟ ਦੇ ਬਾਹਰ, ਪ੍ਰਿੰਸੀਪਲ ਆਫਿਸ ਦੇ ਗੇਟ ਦੇ ਬਾਹਰ ਖੜੇ ਹੋ ਕੇ ਸਭ ਦੇ ਨੋਮੀਨੇਸ਼ਨ ਫਾਰਮ ਛਿਨ ਰਹੇ ਸੀ ਤੇ ਸਾਹਮਣੇ, ਸਭ ਦੇ ਸਾਹਮਣੇ ਉਹ ਫਾੜੇ ਜਾ ਰਹੇ ਸੀ। ਤੇ ਮੇਰੇ ਨਾਲ ਦੇ ਜੂਨੀਅਰਸ, ਉਹ ਲੋਕ ਨੋਮੀਨੇਸ਼ਨ ਫਾਰਮ, ਉਹਨਾਂ ਨੇ ਕਿਹਾ ਕਿ ਵੀਰ ਜੀ, ਅਸੀਂ ਲੋਕ ਨਹੀਂ ਜਾ ਪਾਂਗੇ, ਤੁਸੀਂ ਸਾਡੇ ਫਾਰਮ ਭਰ ਦਿਓ। ਤੇ ਮੈਂ ਉਹਨਾਂ ਦਾ ਤਿੰਨ ਚਾਰ ਕੈਂਡੀਡੇਟ ਦਾ ਫਾਰਮ ਮੈਂ ਆਪਣੀ ਸ਼ਰਟ ਅੰਦਰ ਪਾਇਆ ਤੇ ਮੈਂ ਜਾ ਰਿਹਾ ਸੀ ਉਹਨਾਂ ਦਾ ਫਾਰਮ ਭਰਨ, ਬੈਲਟ ਬਾਕਸ ਦੇ ਅੰਦਰ ਪਾਣ, ਤੇ ਕਿਸੇ ਨੂੰ ਭਨਕ ਲੱਗੀ ਕਿ ਮੇਰੇ ਪਾਸ ਵੀ ਇੱਕ ਫਾਰਮ ਹੈਗਾ। ਤੇ ਆਈ ਵਾਸ ਸਟੈਂਡਿੰਗ ਸਟਿਲ, ਮੈਂ ਸਿੱਧਾ ਖੜਾ ਹੋਇਆ ਸੀ, ਮੈਂ ਉਹਨਾਂ ਦਾ ਵੇਟ ਕਰ ਰਿਹਾ ਸੀ ਕਿ ਕਦ ਕਾਲਜ ਐਡਮਿਨਿਸਟ੍ਰੇਸ਼ਨ ਇੱਕ ਕੋਈ ਡਿਸੀਜਨ ਲੈ, ਜਦ ਇਹ ਭੀੜ ਪੂਰੀ ਸਾਈਡ ਹੋ ਜਾਏ ਤਾਂ ਮੈਂ ਅੰਦਰ ਜਾਵਾਂਗਾ। ਮੈਂ ਕੁਝ ਪੰਗੇ ਨਹੀਂ ਲੈ ਰਿਹਾ ਸੀ, ਨਾ ਮੈਂ ਕੁਝ, ਮੈਂ ਸਾਈਡ ਖੜਾ ਸੀ। ਕਿਸੇ ਨੂੰ ਭਨਕ ਲੱਗੀ ਕਿ ਮੇਰੇ ਕੋਲ ਵੀ ਇੱਕ ਫਾਰਮ ਹੈਗਾ। ਮੈਨੂੰ ਪਿੱਛੋਂ ਦੀ ਮੈਨੂੰ ਫੜ ਕੇ ਸਭ ਤੋਂ ਪਹਿਲਾਂ ਮੇਰੀ ਪੱਗ ਤੇ ਹੱਥ ਲਾਇਆ ਗਿਆ। ਮੇਰੇ ਪਿੱਛੋਂ ਦੀ ਮੇਰੀ ਪੱਗ ਖਿੱਚੀ ਗਈ, ਮੇਰੀ ਪੱਗ ਉਤਰੀ, ਪੱਗ ਦੀ ਬੇਅਦਬੀ ਹੋਈ। ਉਸ ਤੋਂ ਬਾਅਦ ਮੇਰੇ ਕੇਸ਼ ਕੇਸ਼ ਖੁੱਲ ਗਏ। ਉਸ ਤੋਂ ਬਾਅਦ ਵੀ ਸਾਰੇ ਕੋਈ ਪੰਦਰਾਂ ਵੀਹ ਮੁੰਡਿਆਂ ਨੇ ਮੇਰੇ ਤੇ ਮੌਬ ਅਟੈਕ ਕੀਤਾ। ਕਾਲਜ ਐਡਮਿਨਿਸਟ੍ਰੇਸ਼ਨ ਇਸ ਵਾਰਦਾਤ ਦਾ ਵਿਟਨੈਸ ਹੈ, ਤਾਂ ਦਾ ਮੈਨੂੰ ਹੁਣ ਤੱਕ ਕਿਸੇ ਨੇ ਕੋਈ ਵੀ ਸਪੋਰਟ ਨਹੀਂ ਕੀਤਾ, ਨਾ ਕਾਲਜ ਤੋਂ ਫੋਨ ਆਇਆ, ਨਾ ਕੁਝ। ਫਿਰ ਕੱਲ ਅਸੀਂ ਬੀਬੀ ਜੀ ਨਾਲ ਅਸੀਂ ਲੋਕ ਮੌਰਿਸ ਨਗਰ ਥਾਣੇ ਜਾ ਕੇ ਅਸੀਂ ਐਫ ਆਈ ਆਰ ਲਿਖਵਾਈ। ਮੈਂ ਇੱਕ ਬੰਦੇ ਨੂੰ ਉਹਦੇ ਵਿੱਚ ਆਇਡੈਂਟੀਫਾਈ ਕਰ ਪਾ ਰਿਹਾ, ਉਹ ਵੀ ਕਾਲਜ ਦਾ ਪਾਸ ਆਊਟ ਹੈ। ਐਂਡ ਮੈਂ ਇਹੀ ਚਾਹੁੰਦਾ ਕਿ ਜਿਹਨੇ ਵੀ ਇਹ ਹਰਕਤ ਕੀਤੀ, ਖਾਲਸਾ ਕਾਲਜ ਦੇ ਅੰਦਰ ਆ ਕੇ ਪੱਗ ਨੂੰ ਹੱਥ ਲਾਇਆ, ਉਹਦੇ ਉੱਤੇ ਕਾਰਵਾਈ, ਸਖਤ ਕਾਰਵਾਈ ਕੀਤੀ ਜਾਏ।
ਬਹੁਤ
पुलिस ने एफ I R दर्ज की है, संतुष्ट हो आप?
ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ ਹੈ।
कार्रवाई होगी तो संतुष्ट हो गए ना।
आज ਸਾਰੀ ਸ਼ਿਰੋਮਣੀ ਅਕਾਲੀ ਦਲ ਆਈ ਹੈ। ਸਰਨਾ ਸਾਹਿਬ, ਬੀਬੀ ਜੀ, ਜੀ ਕੇ ਅੰਕਲ, ਸਭ ਦਾ ਬਹੁਤ ਬਹੁਤ ਧੰਨਵਾਦ।
ਨੋ ਧੰਨਵਾਦ। ਇਹ ਸਾਡੀ ਡਿਊਟੀ ਸੀ ਜਿਹੜੀ ਅਸੀਂ ਪੂਰੀ ਕਰਦੇ ਹਾਂ। ਸਿੱਖਾਂ ਦੇ ਨਾਲ ਕਿਸੇ ਜਗ੍ਹਾ ਵੀ ਹਿੰਦੁਸਤਾਨ ਦੇ ਵਿੱਚ ਕੋਈ ਜ਼ੁਲਮ ਹੋਏਗਾ, ਅਸੀਂ ਉੱਥੇ ਪਹੁੰਚਾਂਗੇ। ਜਿਹੜੀ ਉੜੀਸਾ ਦੀ ਘਟਨਾ ਹੋਈ ਹੈ, ਅਸੀਂ ਦੇਖਾਂਗੇ ਕਿ ਇਸ ਹਫਤੇ ਦੋ ਆਪਣੇ ਸੱਜਣਾਂ ਨੂੰ ਅਸੀਂ ਭੁਵਨੇਸ਼ਵਰ ਭੇਜੀਏ ਔਰ ਉਸ ਥਾਣੇ ਤੇ ਜਾ ਕੇ ਗੱਲਬਾਤ ਕਰਕੇ, ਚੀਫ ਮਿਨਿਸਟਰ ਨੂੰ ਮਿਲ ਕੇ, ਜਿਸ ਉੜੀਸਾ ਦੇ ਵਿੱਚ ਈਵਨ ਚੁਰਾਸੀ ਰਾਇਟਸ ਵਿੱਚ ਵੀ ਸਿੱਖਾਂ ਨਾਲ ਜਾਸਤੀ ਨਹੀਂ ਹੋਈ। ਅੱਜ ਬੀਜੇਪੀ ਦੀ ਹਕੂਮਤ ਬਣਨ ਨਾਲ ਉੱਥੇ ਕੀ ਜਾਸਤੀ ਹੋਈ ਹੈ, ਉਹ ਵੀ ਇੱਕ ਆਰਮੀ ਦੀ ਮੰਗੇਤਰ ਨਾਲ,
ਆਰਮੀ ਦੀ ਧੀ, ਫੌਜੀ ਦੀ ਧੀ।
ਆਰਮੀ ਦੀ ਲੜਕੀ ਔਰ ਆਰਮੀ ਦੇ ਮੰਗੇਤਰ ਨਾਲ। ਜੇ ਆਰਮੀ ਸਾਡੀ ਸੇਫ ਨਹੀਂ, ਉਹਨਾਂ ਦੇ ਬੱਚੇ ਸੇਫ ਨਹੀਂ, ਫਿਰ ਅਸੀਂ ਕਿੱਥੇ ਸੇਫ ਹਾਂ? ਪਰ ਮੈਂ ਅੱਜ ਇਹ ਚਾਹਾਂਗਾ ਕਿ ਅਸੀਂ ਆਪਣੀ ਗੱਲ ਜਿਹੜੀ ਹੈਗੀ ਇਸ ਟਾਪਿਕ ਤੋਂ ਬਾਹਰ ਨਹੀਂ ਜਾਣਾ ਚਾਹੁੰਦੇ। ਇਸ ਟਾਪਿਕ ਦੇ ਵਿੱਚ ਪ੍ਰਿੰਸੀਪਲ ਇਨਕੁਆਇਰੀ ਕਰਨ, ਪੁਰਾਣੇ ਜਿਹੜੇ ਪ੍ਰੋਫੈਸਰ ਹੈਗੇ ਉਹਨਾਂ ਨੂੰ ਨਾਲ ਬਿਠਾਣ, ਇਹ ਨਾ ਕਹਿਣ ਵੀ ਇਹ ਤੇ ਮੇਰਾ ਕੰਪੀਟੀਟਰ ਸੀ, ਪ੍ਰਿੰਸੀਪਲ ਬਣਨ ਚ ਇਹਨੂੰ ਬਾਹਰ ਕੱਢ ਦਿਓ, ਦੂਸਰੇ ਲੈ ਲਓ। ਇਹ ਗੱਲਾਂ ਦਾ ਧਿਆਨ ਰੱਖਣ। ਹੁਣ ਮੈਂ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ, ਇਹ ਕਹਿਣਾ ਚਾਹੁੰਦਾ ਜਦ ਤੱਕ ਮਸਲਾ ਹੱਲ ਨਹੀਂ ਹੋਏਗਾ ਸਾਡੀ ਐਜੀਟੇਸ਼ਨ ਜਾਰੀ ਰਹੇਗੀ।
ਭਾਜੀ, ਇੱਕ ਸੈਕਿੰਡ ਰੁਕ ਜਾਓ।